ਸਿੱਖ ਸੰਗਤ ਨੂੰ ਦਸਮ ਗ੍ਰੰਥ ਬਾਰੇ ਕੁਝ ਸਵਾਲ ਕਰਨ ਤੋਂ ਪਹਿਲਾਂ ਗੁਰੂ ਮਹਾਰਾਜ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਮ ਗ੍ਰੰਥ ਦਾ ਭੰਬਲ ਭੂਸਾ ਕਾਫੀ ਦੇਰ ਤੋਂ ਪੈ ਰਿਹਾ ਹੈ। ਹੁਣੇ-ਹੁਣੇ ਨਵੇਂ-ਨਵੇਂ ਵਿਦਵਾਨ ਜਿਹੜੇ ਉੱਠੇ ਹੈ ਜਾਂ ਪੁਰਾਣੇ ਵੀ ਹੈ, ਜਿਹੜੇ ਕੁਝ ਪਟਿਆਲਾ ਯੂਨੀਵਰਸਿਟੀ ਦੇ ਹੈ, ਦੇਹਰਾਦੂਨ ਅਕੈਡਮੀ ਵਾਲੇ ਪ੍ਰੋਫੈਸਰ ਹਰਭਜਨ ਸਿੰਘ ਹੈ ਜਾਂ ਗੁਰਚਰਨਜੀਤ ਸਿੰਘ ਲਾਂਬਾ ਹੈ, ਇਸ ਤਰ੍ਹਾਂ ਦੇ ਕੁਝ ਵਿਦਵਾਨ ਕਹਿ ਰਹੇ ਜੀ ਆ ਪਿਛਲੇ ਅੱਠ ਨੌ ਸਾਲ ਤੋਂ ਦਸਮ ਗ੍ਰੰਥ ਦਾ ਮਸਲਾ ਉੱਠਿਆ। ਦਸਮ ਗ੍ਰੰਥ ਦਾ ਮਸਲਾ ਜਦੋਂ ਤੋਂ ਹੀ ਇਹ ਗ੍ਰੰਥ ਹੋਂਦ ਵਿੱਚ ਆਇਆ ਉਦੋਂ ਤੋਂ ਹੀ ਉੱਠਿਆ ਹੋਇਆ ਹੈ। ਇਹਦੇ ਬਾਰੇ ਇਤਿਹਾਸ ਬਿਲਕੁਲ ਖਾਮੋਸ਼ ਨਹੀਂ ਰਿਹਾ। ਜਿਹੜਾ ਇਹ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈ ਕਿ ਸਿੱਖ ਧਰਮ ਦੇ ਵਿੱਚ ਦਸਮ ਗ੍ਰੰਥ ਦਾ ਮਸਲਾ ਅੱਜ ਨਵਾਂ ਪੈਦਾ ਕੀਤਾ ਗਿਆ। ਉੱਨੀ ਸੌ ਸੈਂਤੀ ਦੇ ਵਿੱਚ ਆਪਣੇ ਪ੍ਰਿੰਸੀਪਲ ਹਰਭਜਨ ਸਿੰਘ ਸ਼ਹੀਦ ਸਿੱਖ ਮਿਸ਼ਨਰੀ ਦੇ ਕਾਲਜ ਕਾਲਜ ਦੇ ਜਿਹੜੇ ਵਿਦਵਾਨ ਪ੍ਰਿੰਸੀਪਲ ਰਹੇ ਆ ਤੇ ਚੰਡੀਗੜ੍ਹ ਵਾਲੇ ਵਿਦਵਾਨ, ਉਹਨਾਂ ਨੇ ਕਈ ਸਾਰੀਆਂ ਪੁਸਤਕਾਂ ਦਾ ਆਪਣੇ ਸਿੱਖ ਧਰਮ ਬਾਰੇ ਲਿਖੀਆਂ ਤੇ ਚੋਣਵੇਂ ਲੇਖ ਦਸਮ ਗ੍ਰੰਥ ਬਾਰੇ ਲਿਖੇ ਆ। ਉਹਨਾਂ ਨੇ ਕਿਹਾ ਕਿ ਉੱਨੀ ਸੌ ਸੈਂਤੀ ਦੇ ਵਿੱਚ ਅਸੀਂ ਕੁਝ ਵਿਦਵਾਨ ਇਕੱਠੇ ਹੋਏ ਤੇ ਮੈਂ ਇਕੱਲਾ ਰਹਿ ਗਿਆ ਜਦੋਂ ਮੈਂ ਕਿਹਾ ਵੀ ਆਪਾਂ ਦਸਮ ਗ੍ਰੰਥ ਨੂੰ ਲੋਕਾਂ ਦੇ ਵਿੱਚ ਲੈ ਜਾਈਏ। ਇਹਦਾ ਮਤਲਬ ਉੱਨੀ ਸੌ ਸੈਂਤੀ ਦੇ ਵਿੱਚ ਵੀ ਇਹ ਗੱਲ ਚੱਲਦੀ ਸੀ। ਅਠਾਰਾਂ ਸੌ ਬਹੱਤਰ ਦੇ ਵਿੱਚ ਜਦੋਂ ਪਹਿਲੀ ਵਾਰ ਸਿੰਘ ਸਭਾ ਅੰਮ੍ਰਿਤਸਰ ਮਜੀਠੀਆ ਸਰਦਾਰਾਂ ਦੀ ਦੇਖ ਰੇਖ ਹੇਠਾਂ ਬਣੀ ਹੈ ਤੇ ਉਦੋਂ ਭਾਈ ਵੀਰ ਸਿੰਘ ਹੁਣੀ ਨਹੀਂ ਮੰਨੇ ਦਸਮ ਗ੍ਰੰਥ ਬਾਰੇ ਗੱਲਬਾਤ ਕਰਨ ਤੋਂ ਤੇ ਇਹਦੇ ਇਸ ਦਸਮ ਗ੍ਰੰਥ ਨੂੰ ਲੋਕਾਂ ਦੀ ਕਚਹਿਰੀ 'ਚ ਲੈ ਕੇ ਜਾਣ ਤੋਂ। ਤਾਂ ਫਿਰ ਪ੍ਰੋਫੈਸਰ ਗੁਰਮੁਖ ਸਿੰਘ ਤੇ ਗਿਆਨੀ ਦਿੱਤ ਸਿੰਘ ਉਹਨਾਂ ਨੇ ਅੱਡ ਹੋ ਕੇ ਲਾਹੌਰ ਦੇ ਵਿੱਚ ਅਠਾਰਾਂ ਸੌ ਉਨਾਸੀ ਦੇ ਵਿੱਚ ਇੱਕ ਸਿੰਘ ਸਭਾ ਬਣਾਈ ਸੀ, ਜਿਹਦੇ 'ਚ ਉਹਨਾਂ ਨੇ ਮੇਨ ਮੁੱਦਾ ਇਹ ਰੱਖਿਆ ਸੀ, ਜਿਹੜੇ ਧਾਰਮਿਕ ਗ੍ਰੰਥ ਗੁਰੂ ਗ੍ਰੰਥ ਸਾਹਿਬ ਦੀ ਕਸਵੱਟੀ ਤੇ ਪੂਰੇ ਨਹੀਂ ਉਤਰਦੇ ਉਹਨਾਂ ਬਾਰੇ ਵਿਚਾਰ ਕੀਤੀ ਜਾਵੇ। ਤੇ ਇਸ ਪਹਿਲੂ ਦੇ ਅੰਡਰ ਦਸਮ ਗ੍ਰੰਥ ਵੀ ਇਹਦੀ ਲਪੇਟ ਵਿੱਚ ਆ ਗਿਆ, ਬਾਲੇ ਵਾਲੀ ਸਾਖੀ, ਵਲਾਇਤ ਵਾਲੀ ਜਨਮ ਸਾਖੀ ਤੇ ਹੋਰ ਬੜੇ ਗ੍ਰੰਥ ਤੇ ਗੁਰਬਿਲਾਸ ਪਾਤਸ਼ਾਹੀ ਛੇਵੀਂ, ਗੁਰਬਿਲਾਸ ਪਾਤਸ਼ਾਹੀ ਦਸਵੀਂ, ਸੁੱਖਾ ਸਿੰਘ ਉਹਨਾਂ ਦੀ ਲਿਖੀ, ਇਹ ਸਾਰੇ ਗ੍ਰੰਥ ਉਹਨਾਂ ਵੇਲੇ ਵੀ ਲਪੇਟ ਚ ਆਏ ਆ। ਜਿਹੜੀ ਕਹਾਣੀ ਬਣਾਈ ਗਈ ਹੈ ਵੀ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਮੀਰਾਂ ਕੋਟੀਏ ਵੀ ਉਹਨਾਂ ਨੇ ਫੈਸਲਾ ਕਰਾਇਆ ਸੀ ਪਰਚੀਆਂ ਪਾ ਕੇ ਸਰੋਵਰ 'ਚ ਸਿੱਟ ਦਿਓ ਤੇ ਜੇ ਇਹ ਜਿਹੜੀ ਪਰਚੀ ਤਰ ਆਈ ਤੇ ਉਸ ਹਿਸਾਬ ਨਾਲ ਫੈਸਲਾ ਕੀਤਾ ਜਾਊ। ਇਹ ਮੈਂ ਆਪਣੇ ਘਰੇ ਪਾਣੀ ਦੇ ਵਿੱਚ ਬਾਲਟੀ ਦੇ ਵਿੱਚ ਦੋ ਪਰਚੀਆਂ ਲਿਖ ਕੇ, ਇੱਕ ਤੇ ਗੁਰੂ ਗ੍ਰੰਥ ਸਾਹਿਬ ਤੇ ਇੱਕ ਤੇ ਦਸਮ ਗ੍ਰੰਥ ਲਿਖ ਕੇ, ਇੱਕੋ ਆਕਾਰ ਦੀਆਂ ਪਰਚੀਆਂ ਇੱਕੋ ਹੀ ਕਾਗਜ਼ ਦੀਆਂ ਦੋ ਬਣਾ ਕੇ ਪਾ ਕੇ ਦੇਖਿਆ, ਦਸ ਘੰਟੇ ਬਾਅਦ ਵੀ ਕਾਗਜ਼ ਪਾਣੀ ਦੇ ਉੱਤੇ ਤਰਦਾ ਰਿਹਾ। ਤੇ ਤੁਸੀਂ ਵੀ ਆਪਣੇ ਘਰਾਂ ਦੇ ਵਿੱਚ ਇਹ ਤਜਰਬਾ ਕਰਕੇ ਦੇਖਣਾ, ਇੱਕੋ ਹੀ ਮਟੀਰੀਅਲ ਦਾ ਬਣਿਆ ਹੋਇਆ ਹੋਇਆ ਕਾਗਜ਼ ਇੱਕੋ ਹੀ ਤਰ੍ਹਾਂ ਉਹਨਾਂ ਨੂੰ ਉਹਨਾਂ ਦੀ ਤਹਿ ਮਾਰੀ ਜਾਵੇ ਤੇ ਕਿਸੇ ਵੀ ਹਾਲਤ ਦੇ ਵਿੱਚ ਚਾਹੇ ਇੱਕ ਤੇ ਗੁਰੂ ਗ੍ਰੰਥ ਲਿਖੋ ਤੇ ਚਾਹੇ ਦੂਸਰੇ ਤੇ ਕੁਝ ਵੀ ਨਾ ਲਿਖੋ ਤੇ ਚਾਹੇ ਕਿਸੇ ਤੇ ਵੀ ਕੁਝ ਨਾ ਲਿਖੋ, ਕੋਈ ਪਰਚੀ ਡੁੱਬੇਗੀ ਨਹੀਂ। ਉਹ ਜਿਹੜੀ ਪਰਚੀਆਂ ਵਾਲੀ ਕਹਾਣੀ ਹੈ ਉਹ ਵੀ ਫਜ਼ੂਲ, ਬੇਆਧਾਰ, ਨਿਰਮੂਲ ਹੈ।
ਸੋ ਗੱਲ ਇਹ ਸੀ ਕਿ ਆਪਾਂ ਅੱਜ ਨਹੀਂ ਮਸਲਾ ਛਿੜਿਆ ਇਹ, ਕਿਉਂਕਿ ਇਸ ਗ੍ਰੰਥ ਦੇ ਵਿੱਚ ਲੁੱਚਪੁਣਾ ਹੀ ਇੰਨਾ ਕੁ ਹੈ। ਇਸ ਗ੍ਰੰਥ ਦਾ ਜਿਹੜਾ ਇਸ਼ਟ ਹੈਗਾ ਉਹ ਵੀ ਸ਼ਰਾਬ ਪੀਂਦਾ ਹੈ। ਇਸ ਗ੍ਰੰਥ ਦਾ ਜਿਹੜਾ ਇਸ਼ਟ ਹੈਗਾ ਉਹ ਕਲਹ ਕਰਤਾ ਵੀ ਹੈ, ਜਦੋਂ ਕਿ ਗੁਰੂ ਗ੍ਰੰਥ ਸਾਹਿਬ ਦਾ ਇਸ਼ਟ ਜਿਹੜਾ ਹੈ ਸਾਹਿਬ ਸਦਾ ਦਿਆਲ ਹੈ। ਸੋ ਗੁਰੂ ਪਿਆਰੇ ਸਰੋਤਾ ਜਨੋ, ਆਪਾਂ ਅੱਜ ਖੁੱਲ੍ਹ ਕੇ ਵਿਚਾਰ ਕਰਨੀ ਹੈ ਦਸਮ ਗ੍ਰੰਥ ਬਾਰੇ। ਮੈਂ ਪੱਚੀ ਛੱਬੀ ਸ਼ਲੋਕ, ਪੱਚੀ ਛੱਬੀ ਸਵਾਲ ਦਸਮ ਗ੍ਰੰਥ ਬਾਰੇ ਲਿਖ ਕੇ ਕੋਈ ਚਾਰ ਕੁ ਮਹੀਨੇ ਪਹਿਲਾਂ ਇੰਟਰਨੈਟ ਤੇ ਪਾਏ ਸੀ ਔਰ ਅੱਜ ਅਸੀਂ ਉਹਦੀ ਵੀਡੀਓ ਬਣਾ ਕੇ ਪਾਉਣ ਲੱਗੇ ਹਾਂ। ਸਭ ਤੋਂ ਪਹਿਲਾਂ ਮੇਰਾ ਇਹ ਸਵਾਲ ਹੈ ਕਿ ਕੀ ਗੁਰੂ ਗੋਬਿੰਦ ਸਿੰਘ ਜੀ ਨੇ ਦਸਮ ਗ੍ਰੰਥ ਕ੍ਰਿਸ਼ਨ ਦੀ ਜਨਮ ਅਸ਼ਟਮੀ ਵੇਲੇ ਪੂਰਾ ਕਰਨਾ ਸੀ ਲਿਖ ਕੇ? ਔਰ ਇਹ ਪੰਕਤੀਆਂ ਦਸਮ ਗ੍ਰੰਥ ਦੀਆਂ ਚਾਰ ਸੌ ਚਾਰਵੇਂ ਚਰਿੱਤਰ ਦੀਆਂ ਅਖੀਰਲੀਆਂ ਪੰਕਤੀਆਂ, ਇਹ ਚਾਰ ਸੌ ਚਾਰ ਪੰਜਵਾਂ ਬੰਦ ਆ, ਸੰਬਤ ਸਤਰਾਂ ਸਹਿਸ ਪਚਵੰਜਾ, ਅਰਧ ਸਹਿਸ ਫੁਨ ਤੀਨ ਕਹੀਜੈ, ਭਾਦਰਵ ਸੁਦੀ ਅਸ਼ਟਮੀ ਰਵਿਵਾਰਾ, ਤੀਰ ਸੁਤੰਦਰ ਗ੍ਰੰਥ ਸੁਧਾਰਾ, ਦਸਮ ਗ੍ਰੰਥ ਦੇ ਤੇਰਾਂ ਸੌ ਅਠਾਸੀ ਪੰਨੇ ਤੇ ਹੈ। ਮੈਨੂੰ ਸਮਝ ਨਹੀਂ ਲੱਗਦੀ ਕਿ ਜਿਹੜੇ ਕ੍ਰਿਸ਼ਨ ਨੂੰ ਗੁਰਬਾਣੀ ਨਹੀਂ ਮੰਨਦੀ, ਜਿਸ ਅਵਤਾਰਵਾਦ ਨੂੰ ਗੁਰਬਾਣੀ ਕੰਡੈਮ ਕਰਦੀ ਹੈ, ਕ੍ਰਿਸ਼ਨ ਸਦਾ ਅਵਤਾਰੀ ਰੁਦਾ ਕਿਤ ਬਿਧ ਲਗੇ ਤਰੇ ਸੰਸਾਰਾ, ਜੁਗਾ ਜੁਗਾ ਕੇ ਰਾਜੇ ਕੀਏ ਗਾਵੈ ਕਰ ਅਵਤਾਰੀ, ਗੁਰਬਾਣੀ ਦਾ ਇਹ ਪ੍ਰਮਾਣ ਹੋਵੇ ਤੇ ਸਾਡੇ ਦਸਵੇਂ ਪਾਤਸ਼ਾਹ ਜਿਨ੍ਹਾਂ ਨੇ ਆਪਣਾ ਪਿਤਾ ਵਾਰਿਆ, ਆਪਣੀ ਮਾਤਾ ਵਾਰੀ ਸਿੱਖ ਧਰਮ ਤੋਂ, ਆਪਣੇ ਪੁੱਤਰ ਵਾਰੇ, ਆਪਣਾ ਆਪ ਵਾਰਿਆ, ਆਪਣਾ ਪੜਦਾਦਾ ਵਾਰਿਆ, ਤੇ ਉਹ ਗੱਲ ਆਪਣੇ ਕਿਸੇ ਦਸਮ ਗ੍ਰੰਥ ਦੀ ਜਦੋਂ ਪੂਰੀ ਕਰੇਗਾ ਜਾਂ ਕਿਸੇ ਹੋਰ ਗ੍ਰੰਥ ਦੀ ਗੱਲ ਗ੍ਰੰਥ ਨੂੰ ਪੂਰਾ ਕਰੇਗਾ ਤੇ ਉਹ ਕ੍ਰਿਸ਼ਨ ਦੀ ਅਸ਼ਟਮੀ ਵਾਲੇ ਦਿਨ ਪੂਰਾ ਕਰੇਗਾ, ਇਹ ਹੋ ਨਹੀਂ ਸਕਦਾ। ਇਹਦਾ ਮਤਲਬ ਹੈ ਇਹਦਾ ਕੋਈ ਲਿਖਾਰੀ ਹਿੰਦੂ ਹੈ। ਦੂਸਰੀ ਗੱਲ ਇਹ ਹੈ ਕਿ ਇਸੇ ਹੀ ਦਸਮ ਗ੍ਰੰਥ ਦੇ ਨੌ ਸੌ ਸੋਲਾਂ ਪੰਨੇ ਤੇ ਲਿਖਿਆ ਹੋਇਆ ਹੈ, ਸ਼ਾਹ ਜਹਾਂ ਜਹਾਂਗੀਰ ਆਦਲ ਮਰ ਗਇਓ, ਸ਼ਾਹਜਹਾਂ ਹਜ਼ਰਤ ਸੁ ਪਇਓ, ਪੰਨਾ ਨੌ ਸੌ ਸੋਲਾਂ। ਜੇ ਜਹਾਂਗੀਰ ਆਦਲ, ਇਹ ਮੈਂ ਆਪਣੇ ਅਰਥ ਨਹੀਂ ਕਰ ਰਿਹਾ, ਇਸੇ ਹੀ ਨੌ ਸੌ ਸੋਲਾਂ ਪੰਨੇ ਤੇ ਦਸਮ ਗ੍ਰੰਥ ਦੇ ਥੱਲੇ ਜਾ ਕੇ ਉਹਨਾਂ ਨੇ ਟਿਕ ਮਾਰਕ ਕਰਕੇ ਲਿਖਿਆ ਹੋਇਆ ਹੈ, ਆਦਲ ਦਾ ਮਤਲਬ ਨਿਆਂਕਾਰ, ਤੇ ਆਦਲ ਦਾ ਮਤਲਬ ਨਿਆਂਕਾਰ ਹੁੰਦਾ। ਗੁਰਬਾਣੀ ਵੀ ਇਹ ਕਹਿੰਦੀ ਹੈ ਕਿ ਅਦਲੀ ਹੋਏ ਬੈਠਾ ਪ੍ਰਭ ਆਪ, ਨਿਆਂਕਾਰ ਪ੍ਰਮਾਤਮਾ ਆਪ ਹੋ ਕੇ ਬੈਠਾ ਹੋਇਆ। ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ ਤੇ ਦਸਮ ਗ੍ਰੰਥ ਦੇ ਵਿੱਚ ਇਹ ਕਿਹਾ ਗਿਆ ਹੈ, ਸ਼ਾਹ ਜਹਾਂ ਜਿਹੜਾ ਜਹਾਂਗੀਰ ਹੈ, ਜਹਾਂਗੀਰ ਆਦਲ ਮਰ ਗਇਓ। ਜੇ ਜਹਾਂਗੀਰ ਨਿਆਂਕਾਰ ਹੈ, ਉਸਨੇ ਨਿਆਂ ਕੀਤਾ ਹੈ, ਤਾਂ ਫੇਰ ਸਿੱਖ ਸੰਗਤ ਗੁਰੂ ਅਰਜਨ ਪਾਤਸ਼ਾਹ ਨੂੰ ਸ਼ਹੀਦ ਨਹੀਂ ਕਹਿ ਸਕਦੀ। ਇਹ ਤੁਸੀਂ ਫੈਸਲਾ ਕਰੋ ਕਿ ਗੁਰੂ ਅਰਜਨ ਪਾਤਸ਼ਾਹ ਜੀ ਨੇ ਕਿਹੜਾ ਗੁਨਾਹ ਕੀਤਾ ਸੀ ਜਿਸ ਕਰਕੇ ਜਹਾਂਗੀਰ ਨੇ, ਨਿਆਂਕਾਰ ਨੇ ਫੈਸਲਾ ਦਿੰਦੇ ਹੋਏ ਗੁਰੂ ਸਾਹਿਬ ਨੂੰ ਸ਼ਹੀਦੀ ਦਾ ਫਰਮਾਨਾ ਜਾਰੀ ਕੀਤਾ।
ਉਹਦਾ ਘਰ ਘਾਟ ਬਾਲ ਬੱਚਾ ਜ਼ਬਤ ਕਰਨ ਦਾ ਫਰਮਾਨ ਜਾਰੀ ਕੀਤਾ। ਇਹ ਤੁਜ਼ਕੇ ਜਹਾਂਗੀਰ 'ਚ ਲਿਖਿਆ ਗਿਆ ਹੈ ਔਰ ਜਿਸ ਬਾਰੇ ਸਾਨੂੰ ਪ੍ਰੋਫੈਸਰ ਗੰਡਾ ਸਿੰਘ ਹਿਸਟੋਰੀਅਨ, ਜਿਨ੍ਹਾਂ ਨੇ ਪਹਿਲੀ ਵਾਰ ਇਹ ਸਿੱਖ ਜਗਤ ਦੇ ਸਾਹਮਣੇ ਲਿਆਂਦਾ ਕਿ ਤੁਜ਼ਕੇ ਜਹਾਂਗੀਰ ਦੇ ਵਿੱਚ ਆਹ ਕੁਛ ਲਿਖਿਆ ਹੋਇਆ ਹੈ। ਜਹਾਂਗੀਰ ਲਿਖਦਾ ਹੈ ਕਿ ਇਹ ਦਰਿਆ ਦੇ ਬਿਆਸਾ ਦੇ ਕੰਢੇ ਜਹਾਂਗੀਰ ਨਾਮੀ ਇੱਕ ਹਿੰਦੂ ਹਿੰਦੂਆਂ ਨੂੰ ਤੇ ਮੁਸਲਮਾਨਾਂ ਨੂੰ ਭਰਮਾ ਕੇ ਆਪਣੇ ਵੀ ਆਪਣੀ ਦੁਕਾਨ, ਝੂਠ ਦੀ ਦੁਕਾਨ ਚਲਾ ਰਿਹਾ ਹੈ ਤੇ ਮੈਂ ਬਹੁਤ ਚਿਰਾਂ ਤੋਂ ਸੋਚ ਰਿਹਾ ਸੀ ਕਿ ਇਹਦੀ ਦੁਕਾਨ ਬੰਦ ਕੀਤੀ ਜਾਵੇ, ਇਸ ਕਰਕੇ ਇਸ ਦਾ ਘਰ ਘਾਟ ਬਾਲ ਬੱਚਾ ਸਾਰਾ ਜ਼ਬਤ ਕਰਕੇ ਇਸ ਨੂੰ ਆਪਣਾ ਮੁਸਲਮਾਨਾਂ ਤਰੀਕੇ ਦੇ ਨਾਲ ਇਸ ਨੂੰ ਸ਼ਹੀਦ ਕੀਤਾ ਜਾਵੇ। ਸੋ ਗੁਰੂ ਪਿਆਰੇ ਸਰੋਤਾ ਜਨੋ, ਜੇ ਜਹਾਂਗੀਰ ਨਿਆਂਕਾਰ ਸੀ ਤੇ ਮੈਂ ਪੁੱਛਣਾ ਚਾਹੁੰਦਾ ਸਿੱਖ ਜਗਤ ਨੂੰ ਕਿ ਫਿਰ ਗੁਰੂ ਅਰਜਨ ਪਾਤਸ਼ਾਹ ਜੀ ਨੇ ਕਿਹੜਾ ਗੁਨਾਹ ਕੀਤਾ ਸੀ ਜਿਸ ਦੀ ਸਜ਼ਾ ਉਹਨਾਂ ਨੂੰ ਦਿੱਤੀ ਗਈ? ਡਾਕਟਰ ਗੁਰਿੰਦਰ ਸਿੰਘ ਮਾਨ ਐਲੇ ਦੇ ਵਿੱਚ ਬੋਲਦੇ ਇਹ ਸਾਬਤ ਕਰਦੇ ਆ ਕਿ ਸੋਲਾਂ ਸੌ ਛਿਆਨਵੇਂ ਦੇ ਵਿੱਚ ਦਸਮ ਗ੍ਰੰਥ ਪੂਰਾ ਕੀਤਾ ਗਿਆ। ਦਸਮ ਗ੍ਰੰਥ ਦੇ ਪੂਰੇ ਹੋਣ ਦੀ ਬਾਬਤ ਆਪਾਂ ਅੱਗੇ ਗੱਲ ਕਰਾਂਗੇ। ਇਹਦੇ ਵਿੱਚ ਪੰਜ ਡੇਟਾਂ ਆਉਂਦੀਆਂ, ਪਰ ਸਾਰਿਆਂ ਨੂੰ ਇਹ ਪਤਾ ਹੈ ਕਿ ਸਾਰੇ ਵਿਦਵਾਨ ਇਹ ਮੰਨਦੇ ਹੈ ਮਾਛੀਵਾੜੇ ਦੇ ਚਮਕੌਰ ਦੀ ਜੰਗ ਤੋਂ ਬਾਅਦ ਮਾਛੀਵਾੜੇ ਦੇ ਵਿੱਚ ਬੈਠ ਕੇ ਵੀ ਗੁਰੂ ਸਾਹਿਬ ਨੇ ਇਹ ਛੰਦ ਲਿਖਿਆ, ਮਿੱਤਰ ਪਿਆਰੇ ਦਾ ਹਾਲ ਮੁਰੀਦਾਂ ਨੂੰ ਕਹਿਣਾ, ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਪਰ ਇਹ ਤਾਂ ਗੱਲ ਸੋਲਾਂ ਸੌ ਛਿਆਨਵੇਂ ਤੋਂ ਬਾਅਦ ਚ ਹੋਈ ਹੈ। ਸੋ ਇਸ ਕਰਕੇ ਇਸ ਡਾਕਟਰ ਗੁਰਿੰਦਰ ਸਿੰਘ ਮਾਨ ਨੂੰ ਇਹ ਕਹਿਣਾ, ਡਾਕਟਰ ਗੁਰਿੰਦਰ ਸਿੰਘ ਮਾਨ ਦਾ ਇਹ ਕਹਿਣਾ ਕਿ ਦਸਮ ਗ੍ਰੰਥ ਸੋਲਾਂ ਸੌ ਛਿਆਨਵੇਂ ਦੇ ਵਿੱਚ ਪੂਰਾ ਹੋਇਆ, ਇਹ ਬਿਲਕੁਲ ਗਲਤ ਹੈ। ਗੁਰੂ ਗ੍ਰੰਥ ਸਾਹਿਬ ਦੇ ਦਸਮ ਗ੍ਰੰਥ ਦੇ ਅੰਦਰ ਪੰਜ ਡੇਟਾਂ ਆਉਂਦੀਆਂ, ਉਹਦਾ ਜ਼ਿਕਰ ਜਾ ਕੇ ਮੈਂ ਅੱਗੇ ਕਰਾਂਗਾ। ਗੁਰੂ ਗੁਰੂ ਪਾਤਸ਼ਾਹ ਦੇ ਲਿਖਣ ਦਾ ਤਰੀਕਾ ਇਹ ਹੈ ਕਿ ਕਿਸੇ ਥਾਂ ਤੇ ਇਹ ਸੰਮਤ ਦੇ ਦਿੰਦੇ ਆ, ਮਹੀਨਾ ਦੇ ਦਿੰਦੇ ਆ, ਹਫ਼ਤੇ ਦਾ ਦਿਨ ਨਹੀਂ ਦਿੰਦੇ। ਮੈਂ ਉਹ ਪੰਕਤੀਆਂ ਵੀ ਪੜ੍ਹ ਕੇ ਦੱਸਾਂਗਾ। ਤੇ ਫੇਰ ਨਾਲ ਇਹ ਵੀ ਲਿਖ ਦਿੰਦੇ ਆ ਕਿ ਭੂਲ ਹੋਏ ਲਹੁ ਲਿਹੋ ਸੁਧਾਰ। ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਜਿਸ ਨੂੰ ਅਸੀਂ ਰੱਬੀ ਇਲਾਹੀ ਫਰਮਾਨ ਵੀ ਕਹਿੰਦੇ ਆ, ਤੇ ਪੂਰੇ ਕਾ ਕੀਆ ਸਭ ਕੁਛ ਪੂਰਾ ਘਟ ਵਿਦ ਕੁਛ ਨਹੀਂ, ਉਸ ਬਾਣੀ ਦੇ ਵਿੱਚ ਗੁਰੂ ਸਾਹਿਬ ਨੇ ਕਿਧਰੇ ਨਹੀਂ ਲਿਖਿਆ ਕਿ ਜੇ ਸਾਡੇ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਗੁਰੂ ਪਿਆਰਿਓ ਤੁਸੀਂ ਸੁਧਾਰ ਕਰ ਲੈਣਾ। ਜਦੋਂ ਜੁਗਤ ਤੋਹਾ ਜੋ ਤੋਹਾ ਜੁਗਤ ਸਾਇ ਸਹਿ ਕਾਇਆ ਫੇਰ ਪਲਟੀਐ, ਰਾਮਕਲੀ ਦੀ ਵਾਰ ਸੱਤਾ ਬਲਵੰਡਾ ਜੀ ਕਹਿੰਦੇ ਆ, ਜੇ ਜੁਗਤ ਵੀ ਉਹੀ ਹੈ, ਤਰੀਕਾ ਵੀ ਉਹੀ ਹੈ, ਜੋਤ ਵੀ ਉਹੀ ਹੈ, ਸਿਰਫ ਉਹਨਾਂ ਦਾ ਨਾਮ ਬਦਲਿਆ, ਤਾਂ ਫਿਰ ਕੀ ਕਾਰਨ ਹੈ ਕਿ ਗੁਰੂ ਸਾਹਿਬ ਆਪਣੀ ਬਾਣੀ ਦੇ ਵਿੱਚ ਕਿਧਰੇ ਮਹਿਲਾ ਦਸਵਾਂ ਨਹੀਂ ਲਿਖਦੇ? ਏਕ ਓੰਕਾਰ ਸਤਿਗੁਰ ਪ੍ਰਸਾਦ ਜਾਂ ਪੂਰਾ ਮੂਲ ਮੰਤਰ ਦਸਮ ਗ੍ਰੰਥ ਦੇ ਵਿੱਚ ਨਹੀਂ ਲਿਖਦੇ। ਛੰਦਾਬੰਦੀ ਜਿਹੜੀ ਕੀਤੀ ਗਈ ਹੈ ਉਹ ਗੁਰੂ ਗ੍ਰੰਥ ਸਾਹਿਬ ਦੀ ਛੰਦਾਬੰਦੀ ਤੋਂ ਬਿਲਕੁਲ ਨਿਵੇਕਲੀ ਹੈ, ਔਰ ਇਸ ਛੰਦਾਬੰਦੀ ਦੇ ਵਿੱਚ ਜਿਹੜੀ ਗੱਲ ਸੱਚ ਦੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੀਤੀ ਗਈ ਹੈ ਉਹ ਦਸਮ ਗ੍ਰੰਥ ਦੇ ਵਿੱਚ ਨਹੀਂ ਕੀਤੀ ਗਈ। ਅੱਗੇ ਚੱਲ ਕੇ ਆਪਾਂ ਗੱਲ ਕਰਾਂਗੇ ਇਹਦੇ ਵਿੱਚ ਰੋਮਨਾਸ ਦੀ, ਸੱਤ ਵੇਲਾ ਸ਼ਰਾਬ ਚੋਂ ਸ਼ਰਾਬ ਕੱਢਣ ਦੀ, ਆਠ ਪਹਿਰ ਲਗ ਕੁਆਰ ਵਜਾਈ ਦੀ ਗੱਲ। ਕੁਆਰ ਦਾ ਮਤਲਬ ਕੁੜੀ ਕੁਆਰੀ, ਇਹ ਕਿਸੇ ਆਮ ਔਰਤ ਦੀ ਨਹੀਂ ਗੱਲ ਕੀਤੀ ਗਈ। ਇਹ ਬਾਰਾਂ ਸੌ ਅੱਸੀ ਪੰਨੇ ਤੇ ਦਸਮ ਗ੍ਰੰਥ ਤੇ ਜਾ ਕੇ ਲਿਖਿਆ ਹੋਇਆ ਹੈ। ਮੈਂ ਆਪਣੇ ਕੋਲੋਂ ਕੁਝ ਨਹੀਂ ਕਹਾਂਗਾ, ਮੈਂ ਬਕਾਇਦਾ ਤੁਹਾਨੂੰ ਪੰਨੇ ਗੁਰੂ ਗ੍ਰੰਥ ਦਸਮ ਗ੍ਰੰਥ ਦੇ ਕੋਟ ਕਰਾਂਗਾ ਜਿੱਥੇ ਇਹ ਗੱਲਾਂ ਲਿਖੀਆਂ ਹੋਈਆਂ। ਇਸ ਗ੍ਰੰਥ ਦੀਆਂ ਜਿਹੜੀਆਂ ਅੰਦਰਲੀਆਂ ਗਵਾਹੀਆਂ ਉਹ ਕਹਿੰਦੀਆਂ ਕਿ ਇਹ ਪੰਜ ਡੇਟਾਂ ਤੇ ਪੰਜਾਂ ਡੇਟਾਂ ਚੋਂ ਤਿੰਨ ਡੇਟਾਂ ਇਕੱਲੇ ਕ੍ਰਿਸ਼ਨ ਅਵਤਾਰ ਚ ਆਉਂਦੀਆਂ। ਇੱਕ ਪਹਿਲੀ ਡੇਟ ਆਉਂਦੀ ਹੈ ਦੋ ਸੌ ਚੁਰੰਜਾ ਪੰਨੇ ਤੇ ਜਿੱਥੇ ਰਾਮ ਅਵਤਾਰ ਖਤਮ ਹੁੰਦਾ। ਦੂਸਰੀ ਤਿੰਨ ਸੌ ਚੁਰੰਜਾ ਪੰਨੇ ਤੇ, ਤਿੰਨ ਸੌ ਛਿਆਸੀ ਪੰਨੇ, ਪੰਜ ਸੌ ਸੱਤਰ ਪੰਨੇ ਤੇ ਤੇਰਾਂ ਸੌ ਅਠਾਸੀ ਪੰਨੇ ਤੇ ਪੰਜਵੀਂ ਤਰੀਕ ਆਉਂਦੀ, ਜਿਹੜੀ ਆਪਾਂ ਸੰਮਤ ਸਤਰਾਂ ਸਹਿਸ ਪਨੰਜਾ ਅਰਧ ਸਹਿਸ ਫੁਨ ਤੀਨ ਖੇਜਾ ਵਾਲੀ ਗੱਲ ਹੈ, ਉਹ ਤੇਰਾਂ ਸੌ ਅਠਾਸੀ ਪੰਨੇ ਤੇ ਆਉਂਦੀ। ਦੋ ਸੌ ਚੁਰੰਜਾ ਪੰਨੇ ਤੇ ਕੀ ਕਹਿੰਦੇ ਆ ਲਿਖਾਰੀ? ਸੰਮਤ ਸਤਰਾਂ ਸਹਿਸ ਪਚਾਵਨ ਹਾੜ ਵਦੀ ਪ੍ਰਿਥਮੈ ਸੁਖਧਾਮ। ਜਾਣ ਬੁੱਝ ਕੇ ਹਫ਼ਤੇ ਦਾ ਦਿਨ ਨਹੀਂ ਦਿੱਤਾ ਗਿਆ ਤਾਂ ਕਿ ਇਹ ਨਾ ਪਤਾ ਲੱਗ ਜਾਵੇ ਕਿ ਗਲਤ ਹੈ। ਐਸੀ ਗਲਤੀ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਲਿਖਣ ਵੇਲੇ ਨਹੀਂ ਕੀਤੀ। ਕੀ ਦਸਵੇਂ ਗੁਰੂ ਉਹੀ ਜੋਤ ਹੈ? ਕੀ ਦਸਵੇਂ ਗੁਰੂ ਉਹ ਜੁਗਤ ਉਹੀ ਵਰਤ ਰਹੇ ਹੈ? ਜੇ ਉਹੀ ਵਰਤ ਰਹੇ ਹੈ ਤਾਂ ਦਸਮ ਗ੍ਰੰਥ ਦੇ ਵਿੱਚ ਗੁਰੂ ਸਾਹਿਬ ਆਪਣੇ ਆਪ ਨੂੰ ਪਾਤਸ਼ਾਹੀ ਦਸਵੀਂ ਕਰਕੇ ਨਹੀਂ ਲਿਖਣਗੇ। ਕਿਉਂ? ਕਿਉਂਕਿ ਗੁਰੂ ਨਾਨਕ ਸਾਹਿਬ ਆਪਣੇ ਆਪ ਨੂੰ ਪਾਤਸ਼ਾਹੀ ਦਸਵੀਂ ਨਹੀਂ ਲਿਖਦੇ, ਸੌਰੀ ਦਸ ਪਹਿਲੀ ਪਾਤਸ਼ਾਹੀ ਨਹੀਂ ਲਿਖਦੇ। ਉਹ ਤਾਂ ਕਹਿੰਦੇ ਨਾਨਕ ਤਿੰਨ ਨੀਚਾਂ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸਿਉ ਕੈ ਰੀਸ। ਗੁਰੂ ਨਾਨਕ ਸਾਹਿਬ ਆਪਣੇ ਆਪ ਨੂੰ ਢਾਡੀ ਵੀ ਕਹਿੰਦੇ ਆ, ਢਾਡੀ ਖਸਮੈ ਮਹਿਲ ਬੁਲਾਇਆ, ਜਾਂ ਨਾਨਕ ਸਾਹਿਬ ਏਵ ਕਹਤਾ ਹੈ ਸੱਚੇ ਪਰਵਰਦਗਾਰਾ। ਨਾਨਕ ਪਾਤਸ਼ਾਹ ਆਪਣੇ ਆਪ ਨੂੰ ਸ਼ਾਇਰ ਵੀ ਕਹਿੰਦੇ ਆ, ਪਰ ਪਾਤਸ਼ਾਹ ਕਿਧਰੇ ਨਹੀਂ ਲਿਖਦੇ। ਤਿੰਨ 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 ਸੌ ਚੁਰੰਜਾ ਪੰਨੇ ਤੇ ਸਤਰਾਂ ਸੌ ਪੰਤਾਲਵੇਂ ਕੀਨੀ ਕਥਾ ਸਤਾਰ, ਚੂਕ ਹੋਏ ਜੈਤੈ ਸੋ ਕਵੀ ਲੀਜੋ ਸਕਲ ਸੁਧਾਰ। ਸੱਤ ਸੌ ਪਚਵੰਜਵਾਂ ਬੰਦ ਹੈ ਇਹ, ਤਿੰਨ ਸੌ ਚੁਰੰਜਾ ਪੰਨੇ ਤੇ ਕ੍ਰਿਸ਼ਨ ਅਵਤਾਰ ਦਾ ਹਿੱਸਾ ਹੈ। ਇੱਥੇ ਇਹ ਸਤਰਾਂ ਸੌ ਪੰਤਾਲਵੇਂ ਸਤਰਾਂ ਸੌ ਪੰਤਾਲਵੇਂ ਕੀਨੀ ਕਥਾ ਸਤਾਰ।
ਇਹ ਸੰਮਤ ਹੈ, ਇਹਦੇ ਚੋਂ ਤਰਵੰਜਾ ਸਾਲ ਪਿਛਾਂਹ ਨੂੰ ਹਟਾ ਲਈਏ ਤੇ ਤਕਰੀਬਨ ਇਹ ਸੋਲਾਂ ਸੌ ਬਾਨਵੇਂ ਸਾਲ ਬਣਦਾ ਹੈ। ਜੇ ਸੋਲਾਂ ਸੌ ਬਾਨਵੇਂ ਬਣਦਾ ਹੈ ਤਾਂ ਤਾਂ ਵੀ ਜਿਹੜਾ ਗੁਰਿੰਦਰ ਮਾਨ ਨੇ ਕਿਹਾ ਸੋਲਾਂ ਸੌ ਛਿਆਨਵੇਂ ਚ ਪੂਰਾ ਹੋਇਆ, ਉਹ ਗੱਲ ਫਿਰ ਗਲਤ ਹੁੰਦੀ ਹੈ। ਤੇਰਾਂ ਤਿੰਨ ਸੌ ਛਿਆਸੀ ਪੰਨੇ ਤੇ ਸਤਰਾਂ ਸੌ ਚੁਤਾਲੀਵੇਂ ਸਾਵਣ ਸੁਧ ਬੁੱਧਵਾਰ ਨਗਰ ਪਾਂਵਟਾ ਮੋਹ ਤੁਮੋ ਰਚੋ ਗ੍ਰੰਥ ਸੁਧਾਰ। ਤੇ ਮਿਹਰ ਕਿਹਦੀ ਹੋਈ ਹੈ ਗੁਰੂ ਸਾਹਿਬ ਤੇ? ਖੜਕ ਖੜਗ ਪਾਨ ਕੀ ਕਿਰਪਾ ਤੇ ਪੋਥੀ ਰਚੀ ਵਿਚਾਰ, ਭੂਲ ਹੋਏ ਜਹ ਤਹਿ ਸੋ ਕਬ ਪੜਿਓ ਸੁਭੈ ਸੁਧਾਰ। ਜਿੱਥੇ ਕਿਤੇ ਮੇਰੇ ਕੋਲ ਗਲਤੀ ਹੋ ਗਈ ਹੋਵੇ ਤੇ ਤੁਸੀਂ ਹੁਣ ਸੁਧਾਰ ਕੇ ਪੜ੍ਹ ਲਿਓ। ਇਹ ਉੱਚ ਪਾਏ ਦਾ ਕਵੀ ਗੁਰੂ ਗੁਰੂ ਗੋਬਿੰਦ ਸਿੰਘ ਜੀ, ਜਿਹੜੇ ਗੁਰੂ ਨਾਨਕ ਸਾਹਿਬ ਦੀ ਜੋਤ ਹੈ, ਗੁਰੂ ਅੰਗਦ ਸਾਹਿਬ ਦੀ ਜੋਤ ਹੈ, ਗੁਰੂ ਅਮਰਦਾਸ ਦੀ, ਗੁਰੂ ਰਾਮਦਾਸ ਜੀ ਦੀ, ਗੁਰੂ ਅਰਜਨ ਪਾਤਸ਼ਾਹ, ਸਾਰੇ ਗੁਰੂਆਂ ਦੀ ਜੋਤ ਅਸੀਂ ਉਹਨਾਂ ਨੂੰ ਮੰਨਦੇ ਹਾਂ। ਜੋਤ ਹੋਏ ਜੁਗਤ ਸਾਇ ਸਕਾਇਆ ਫੇਰ ਪਲਟੀਐ। ਤੇ ਕੀ ਗੱਲ ਹੈ ਕਿ ਦਸਵੇਂ ਪਾਤਸ਼ਾਹ ਆਪਣੇ ਆਪ ਨੂੰ ਉਹਨਾਂ ਨੂੰ ਨਿਆਰਾ ਕਰਕੇ ਥਾਂ ਥਾਂ ਤੇ ਗਲਤੀਆਂ ਮੰਨ ਰਹੇ ਵੀ ਮੇਰੇ ਕੋਲੋਂ ਲਿਖਣ ਵਿੱਚ ਗਲਤੀਆਂ ਹੋ ਗਈਆਂ ਤੇ ਤੁਸੀਂ ਠੀਕ ਕਰ ਲਿਆ ਜੋ। ਇਹਦਾ ਮਤਲਬ ਸਾਡਾ ਸਟੈਂਡਰਡ ਗੁਰੂ ਸਾਹਿਬ ਦੀ ਪੋਇਟਰੀ ਦੇ ਨਾਲੋਂ ਜ਼ਿਆਦਾ ਹੈ। ਵਾਹ ਮੇਰੇ ਦਾਤਾ ਵਾਹ! ਇਹੋ ਜਿਹੇ ਲਿਖਾਰੀ, ਜਿਹੜੇ ਲਿਖਾਰੀ ਨੂੰ ਅਹਿਸਾਸ ਹੈ ਕਿ ਉਹ ਗਲਤ ਲਿਖ ਰਿਹਾ, ਉਸ ਨੂੰ ਅਸੀਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਤੇ ਮੜ੍ਹ ਕੇ ਸ਼ਰਮ ਤਾਂ ਸਾਨੂੰ ਕੀ ਆਉਣੀ ਹੈ, ਅਸੀਂ ਗੁਰੂ ਸਾਹਿਬ ਦਾ ਕਰੈਕਟਰ ਵੀ ਹਲਕਾ ਕਰੀ ਜਾ ਰਹੇ ਹਾਂ। ਤੇਰਾਂ ਸੌ ਪੰਜ ਸੌ ਸੱਤਰ ਪੰਨੇ ਤੇ ਸਤਰਾਂ ਸੌ ਪੰਤਾਲਵੇਂ ਸਾਵਣ ਸੁਧ ਥਿਤ ਦੀਪ ਨਗਰ ਪਾਂਵਟਾ ਸ਼ੁਭ ਕਰਨ ਜਮਨਾ ਬਹਿ ਸਮੀਪ, ਦਸਮ ਕਥਾ ਭਗੌਤ ਕੀ ਭਾਖਾ ਕਰੀ ਬਣਾਏ, ਅਵਰ ਬਾਸਨਾ ਨਾਹਿ ਪ੍ਰਭ ਧਰਮ ਜੁੱਧ ਕੈ ਚਾਏ। ਦਸਮ ਕਥਾ ਭਗੌਤ ਕੀ, ਜਿਹੜਾ ਭਗਵਤ ਪੁਰਾਣ ਦਾ ਦਸਵਾਂ ਸਕੰਦ ਹੈ, ਦਸਵਾਂ ਅਧਿਆਇ ਹੈ, ਉਸ ਦੀ ਜਿਹੜੀ ਭਾਸ਼ਾ ਹੈ ਉਹਨੂੰ ਮੈਂ ਅਲੱਥਾ ਕਰਕੇ ਇਹ ਲਿਖ ਰਿਹਾ। ਕਵੀ ਆਪ ਕਹਿੰਦਾ ਹੈ, ਜੇ ਕਵੀ ਇਹ ਆਪ ਮੰਨਦਾ ਹੈ ਕਿ ਦਸਮ ਸਕੰਦ, ਦਸਵਾਂ ਅਧਿਆਇ ਭਗਵਤ ਪੁਰਾਣ ਦਾ ਮੈਂ ਇਹ ਕ੍ਰਿਸ਼ਨ ਅਵਤਾਰ ਉਥੋਂ ਲੈ ਰਿਹਾ, ਤਾਂ ਫਿਰ ਸਾਨੂੰ ਕੀ ਹੱਕ ਹੈ ਕਿ ਅਸੀਂ ਇਸ ਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ ਮੰਨੀਏ? ਸੰਮਤ ਸਤਰਾਂ ਸਹਿਸ ਪੁਣੰਜਾ ਅਰਧ ਸਹਿਸ ਪੁਣ ਤੀਨ ਕੇ ਹਿਜੈ ਭਾਦਰਮ ਸੁਦੀ ਅਸ਼ਟਮੀ ਰਵਿਵਾਰਾ ਤੀਰ ਸਤੁਦਰਵ ਗ੍ਰੰਥ ਸੁਧਾਰਾ। ਸੰਮਤ ਸਤਾਰਾਂ ਸੌ ਤਰਵੰਜਾ ਭਾਦਰਮ ਸੁਦੀ ਅਸ਼ਟਮੀ ਨੂੰ ਰਵੀਵਾਰ ਨਹੀਂ ਸੀ। ਪਾਲ ਸਿੰਘ ਪੁਰੇਵਾਲ ਜਿਹੜੇ, ਜਿਨ੍ਹਾਂ ਨੇ ਐਡਮਿੰਟਨ ਵਾਲਿਆਂ ਨੇ ਨਾਨਕਸ਼ਾਹੀ ਕੈਲੰਡਰ ਤਿਆਰ ਕੀਤਾ, ਉਹਨਾਂ ਦੀ ਗਿਣਤੀ ਮਿਣਤੀ ਦੇ ਹਿਸਾਬ ਦੇ ਨਾਲ ਉਸ ਦਿਨ ਮੰਗਲਵਾਰ ਸੀ। ਹੁਣ ਮੈਂ ਪੁੱਛਣਾ ਚਾਹੁੰਦਾ ਸਿੱਖ ਸੰਗਤ ਨੂੰ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਇਤਿਹਾਸ ਬਾਰੇ ਵਾਕਫੀਅਤ ਹੀ ਨਹੀਂ, ਜਿਸ ਦਿਨ ਉਹ ਗ੍ਰੰਥ ਪੂਰਾ ਕਰੇ ਉਹਦਾ ਉਹਨਾਂ ਨੂੰ ਕੋਈ ਪਤਾ ਨਹੀਂ। ਫੈਸਲਾ ਤੁਸੀਂ ਆਪ ਕਰਨਾ।